ਮੇਰੇ ਗਾੜੀ ਨਾ ਆ ਬਹੁਤੇ ਨੇ ਨਖਰੇ ਜੇ ਨਾ ਹੁਣ ਕਰਕੇ ਵਿਖਾਓ। ਸਵੇਰੇ ਦੀ ਪਹਿਲਾਂ ਤੁਹਾਡੀ ਮਾਂ ਸ਼ੁਰੂ ਹੋਈ, ਹੁਣ ਤੁਸੀਂ ਸ਼ੁਰੂ ਹੋ ਗਏ ਜੇ। ਮੇਰੀ ਨਾ ਸੌ ਗੱਲਾਂ ਦੀ ਇੱਕ ਗੱਲ ਸੁਣ ਲਓ, ਨਾ ਤੇ ਮੈਂ ਸੇਵਕ ਨਾਲ ਕੋਈ ਗੱਲ ਕਰਨੀ ਜੇ। ਸਾਰੇ ਕੰਮ ਨਾ ਹੁਣ ਤੁਸੀਂ ਕੀਤੇ ਨਾ, ਆਪਣਾ ਬੀਜਿਆ ਨਾ ਆਪ ਹੀ ਵੱਢੋ, ਮੇਰੇ ਸਿਰ ਤੇ ਨਾ ਕਿਸੇ ਵੀ ਚੀਜ਼ ਦੀ ਗੱਲ ਪਾਓ। ਤੇ ਦੂਜੀ ਗੱਲ, ਜੇ ਤੁਹਾਨੂੰ ਲੱਗਦਾ ਨਾ ਕਿ ਮੈਂ ਕੁਝ ਬੋਲ ਨਹੀਂ ਸਕਦੀ, ਹੁਣੇ ਤੁਹਾਡੀ ਨਾ ਜਠਾਣੀ ਦੇ ਗਾੜੀ ਜਾ ਕੇ ਨਾ ਸਭ ਕੁਝ ਮੈਂ ਬੋਲ ਦੇਣਾ ਜੇ। ਇਹ ਜਿਹੜੇ ਤੁਸੀਂ ਚ- ਚਾਤਰੀਆਂ ਮਾਰੀਆਂ ਸੀ ਨਾ ਆਪਣੇ ਪਿੰਡ ਜਾ ਕੇ, ਆਪਣੇ ਭਰਾ ਨੂੰ ਸੱਦ ਲਿਆ ਸੀ ਕਿ ਵੀਰੇ ਆ ਜਾ, ਮੈਂ ਰੋਕਾ ਕਰਾ ਲੂੰਗੀ, ਪ੍ਰਾਪਰਟੀ ਸਾਰੀ ਤੁਸੀਂ ਮੇਰੇ ਨਾਂ ਕਰ ਦਿਓ ਤੇ ਉਸ ਤੋਂ ਬਾਅਦ ਵੇਖ ਲਾਂਗੇ ਆਪਾਂ ਜੋ ਕਰਨਾ। ਮੇਰੀ ਗੱਲ ਸੁਣ ਲਓ ਦੀਦੀ, ਜਿਸ ਦਿਨ ਉਹ ਇੱਥੇ ਆਇਆ ਸੀ ਨਾ ਤੁਹਾਡਾ, ਜਿੱਦਣ ਰੋਕਾ ਲੱਗਾ ਸੀ, ਜਿੱਦਣ ਤੁਹਾਨੂੰ ਵੇਖਾਂ ਵਿਖਾਈ ਕਿ ਜੋ ਵੀ ਕੁਝ ਹੋਇਆ ਸੀ, ਉਹ ਇਸੇ ਕਰਕੇ ਇੱਥੋਂ ਗਿਆ ਸੀ ਕਿਉਂਕਿ ਮੈਂ ਉਹਨੂੰ ਭਜਾਇਆ ਸੀ ਇੱਥੋਂ ਕਿ ਚੁੱਪ ਕਰਕੇ ਨਾ ਜੋ ਹੋ ਗਿਆ ਨਾ ਉਹਨੂੰ ਭੁੱਲ ਕੇ ਤੇ ਨਿਕਲ ਜਾ ਇੱਥੋਂ, ਨਹੀਂ ਤੇ ਨਾ ਇੱਥੇ ਉਹਨੂੰ ਇਹੋ ਜਿਹਾ ਜਲੂਸ ਕੱਢ ਕੇ ਜਾਣਾ ਸੀ, ਇੱਧਰੋਂ ਟੁੱਟਣਾ ਟੁੱਟਣਾ ਸੀ, ਕਿਸੇ ਨੇ ਤੁਹਾਡਾ ਰਿਸ਼ਤਾ ਤੱਕ ਨਹੀਂ ਹੋਣ ਦੇਣਾ ਸੀ। ਇਸ ਕਰਕੇ ਨਾ ਹੁਣ ਮੇਰੇ ਸਿਰ ਗਾੜੀ ਨਾ ਬਹੁਤੀ ਜ਼ਬਾਨ ਲਾਉਣ ਦੀ ਲੋੜ ਨਹੀਂ। ਤੇ ਦੂਜੇ ਨੰਬਰ ਤੇ ਮੈਂ ਕੋਈ ਸੇਵਕ ਨਾਲ ਗੱਲ ਨਹੀਂ ਕਰਨੀ, ਆਪਣੀਆਂ ਕੀਤੀਆਂ ਨਾ ਆਪ ਹੀ ਭੁਗਤਿਓ, ਮੇਰੇ ਸਿਰ ਤੇ ਕੋਈ ਗੱਲ ਨਹੀਂ ਹੋਣੀ ਚਾਹੀਦੀ। ਤੇ ਸੇਵਕ ਨੂੰ ਨਾ ਇੱਕ ਗੱਲ ਹੋਰ, ਤੁਸੀਂ ਸਿਆਣੇ ਜੇ, ਵੱਡੇ ਵੀ ਜੇ, ਰਿਸ਼ਤੇਦਾਰੀਆਂ ਨਿਭਾਉਣੀਆਂ ਨਾ ਤੁਹਾਨੂੰ ਮੇਰੇ ਤੋਂ ਜ਼ਿਆਦੀਆਂ ਆਉਂਦੀਆਂ, ਸਮਝਦੇ ਜੇ ਨਾ ਗੱਲ? ਚੰਗਾ ਮਾੜਾ ਸਭ ਕੁਝ ਤੁਹਾਨੂੰ ਪਤਾ ਹੀ ਆ, ਸੁੱਖ ਨਾਲ ਤੁਸੀਂ ਪਹਿਲਾਂ ਵੀ ਰਿਸ਼ਤੇਦਾਰੀਆਂ ਨਿਭਾਈਆਂ ਜੇ।
ਬਸ ਕਰੋ, ਬਸ ਕਰੋ।
ਤੇ ਹੁਣ ਨਾ ਇੱਕ ਗੱਲ ਹੋਰ ਸੁਣ ਲਓ, ਤੁਸੀਂ ਨਾ ਹੁਣ ਸੇਵਾ ਗਾੜੀ ਇਹ ਨਹੀਂ ਕਹਿਣਾ ਕਿ ਭਾਬੀ ਨੂੰ ਕਿਸੇ ਗੱਲ ਦਾ ਪਤਾ ਸੀ। ਜੋ ਕੁਝ ਵੀ ਕੀਤਾ ਨਾ ਤੁਸੀਂ ਆਪਣੇ ਸਿਰ ਤੇ ਕੀਤਾ, ਤੇ ਅੱਗੇ ਖਲੋ ਕੇ ਇੰਨੀ ਗੱਲ ਕਹਿਣੀ ਜੇ ਕਿ ਮੈਨੂੰ ਸਾਗਰ ਪਸੰਦ ਸੀ ਤੇ ਮੈਂ ਵਿਆਹ ਕਰਾਉਣਾ ਸੀ, ਕਿਉਂਕਿ ਮੈਨੂੰ ਉਹੀ ਹੀ ਚਾਹੀਦਾ ਸੀ, ਮੈਂ ਕਿਤੇ ਹੋਰ ਨਹੀਂ ਵਿਆਹ ਕਰਾਉਣਾ ਸੀ। ਇਹ ਗੱਲਾਂ ਨਾ ਤੁਹਾਡੀ ਜ਼ੁਬਾਨ ਤੋਂ ਨਿਕਲਣੀਆਂ ਚਾਹੀਦੀਆਂ ਨੇ ਸਾਗਰ ਦੇ ਤੇ ਸੇਵਕ ਦੇ ਸਾਹਮਣੇ, ਠੀਕ ਆ?
ਕੀ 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 ਬੋਲਣ ਕੀ ਦੇ ਤੁਸੀਂ? ਤੁਹਾਨੂੰ ਪਤਾ ਹੈ, ਤੁਹਾਨੂੰ ਕੋਈ ਹੋਸ਼ ਹੈਗੀ ਹੈ? ਤੁਸੀਂ ਪੈਰ ਪੈਰ ਤੇ ਆਪਣੇ ਰੰਗ ਕਿਉਂ ਬਦਲ ਲੈਂਦੇ ਹੋ? ਪਲ ਚ ਮਿੱਠੇ ਤੇ ਪਲ ਚ ਕੌੜੇ।
ਮੈਨੂੰ ਨਾ ਬਾਰ-ਬਾਰ ਐਦਾਂ ਕਰਕੇ ਐਦਾਂ ਕਰਕੇ ਧੱਕੇ ਮਾਰ-ਮਾਰ ਕੇ ਗੱਲ ਕਰਨ ਦੀ ਕੋਈ ਲੋੜ ਨਹੀਂ। ਜਿੰਨੀ ਤੁਹਾਡੀ ਆਵਾਜ਼ ਹੈ ਨਾ ਉਸ ਤੋਂ ਜ਼ਿਆਦਾ ਮੇਰੀ ਆਵਾਜ਼ ਆ, ਤੇ ਬਾਹਰ ਜਾ ਕੇ ਨਾ ਮੈਂ ਜਲੂਸ ਕੱਢ ਦੇਣਾ, ਮੇਰਾ ਦਿਮਾਗ ਨਾ ਖਰਾਬ ਕਰਿਓ ਤੁਸੀਂ।
ਨਹੀਂ ਨਹੀਂ ਨਹੀਂ, ਅਸੀਂ ਗਲਤ ਹੈਗੀਆਂ ਵਾਂ, ਤੁਸੀਂ ਨਹੀਂ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੈਗੇ ਹੋ। ਅਸੀਂ ਗਲਤ ਹੈਗੀਆਂ ਨੇ ਜਿਹੜੀਆਂ ਭਰਜਾਈਆਂ ਨੂੰ ਨਾ ਆਪਣੀਆਂ ਮਾਵਾਂ ਸਮਝ ਲੈਂਦੀਆਂ ਨੇ ਤੇ ਆਪਣਾ ਨਾ ਢਿੱਡ ਉਹਨਾਂ ਦੇ ਅੱਗੇ ਖੋਲ ਦਿੰਦੀਆਂ ਨੇ ਕਿ ਹਾਂ ਭਾਬੀ, ਤੂੰ ਮੇਰੀ ਮਾਂ ਵੀ, ਤੂੰ ਮੇਰੀ ਸਹੇਲੀ ਵੀ, ਤੂੰ ਮੇਰੀ ਹਮਦਰਦ ਵੀ, ਮੈਨੂੰ ਐ ਦੁੱਖ ਹੀ, ਮੈਨੂੰ ਐ ਪਰੇਸ਼ਾਨੀ, ਦੱਸ ਮੈਂ ਕਿਹੜੇ ਮੋੜ ਮੋੜਾਂ। ਤੇ ਅਸੀਂ ਨਾ ਕਮਲੀਆਂ ਸ਼ਦੈਨਾਂ ਇਹੋ ਜਿਹੀਆਂ, ਸਾਰੀ ਦੁਨੀਆ ਇੱਕ ਪਾਸੇ ਕਰਕੇ ਨਾ ਜਿੰਦੀ ਜਾਗਦੀ ਮਾਂ ਨੂੰ ਵੀ ਦੋ ਮਿੰਟ ਲਈ ਭੁੱਲ ਕੇ ਇੰਨਾ ਭਰਜਾਈਆਂ ਦੇ ਪਿੱਛੇ ਲੱਗ ਜਾਈਦਾ ਤੇ ਉਹ ਕਦਮ ਚੁੱਕ ਲਈਦੇ ਨੇ ਜਿਨ੍ਹਾਂ ਦੇ ਅੱਗੇ ਨਾ ਕੰਡੇ ਬੀਜੇ ਹੁੰਦੇ ਨੇ, ਉਹ ਰਾਹ ਤੇ ਫਿਰ ਇਕੱਲੇ ਤੁਰੀਦਾ ਤੇ ਇਲਜ਼ਾਮ ਵੀ ਆਪਣੇ ਸਿਰ ਪਾਈਦੇ ਨੇ ਕਿ ਹਾਂ ਜੀ ਇਹੀ ਨਕੰਮੀ ਆ, ਇਹਨੇ ਸਭ ਕੁਝ ਕੀਤਾ ਹੈ, ਇਹਨੂੰ ਕਿਸੇ ਨੇ ਸਲਾਹ ਥੋੜੀ ਦਿੱਤੀ ਸੀ, ਇਹ ਸਭ ਆਪਣਾ ਕੀਤਾ ਵਾਰਦੇ ਹੀ ਹੈ, ਇਹੀ ਹੈ ਨਾ।
ਹੋ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਮੇਰੇ ਨਸੀਬ 'ਚ ਹੋਏਗਾ ਨਾ ਉਹੀ ਸੀ। ਜੇ ਮੇਰੇ ਨਸੀਬ 'ਚ ਹੋਏਗਾ ਨਾ ਮੇਰੇ ਭਰਾ ਨਾਲ ਮਿਲਣਾ ਵਰਤਣਾ, ਤਾਂ ਉਹਨੂੰ ਕੋਈ ਨਹੀਂ ਰੋਕ ਸਕਦਾ। ਜੋ ਮਰਜ਼ੀ ਕਰ ਲਓ ਤੁਸੀਂ, ਮੈਂ ਕੋਈ ਗਲਤ ਨਹੀਂ ਕੀਤਾ ਕਰਮ, ਮੈਂ ਕੁਝ ਮਾੜਾ ਨਹੀਂ ਕੀਤਾ ਕਿਸੇ ਨਾਲ। ਆਪੇ ਮਹਾਰਾਜ ਵੇਖ ਕੇ ਨਾ ਇੱਕ ਦਿਨ ਸਹੀ ਫੈਸਲਾ ਜ਼ਰੂਰ ਲਿਆਏਗਾ ਸਾਹਮਣੇ। ਮੈਂ ਨਾ ਤੁਹਾਨੂੰ ਕੁਛ ਨਹੀਂ ਕਹਿ ਸਕਦੀ। ਕਹਿੰਦੇ ਨਾ ਮਰੇ ਮੁਕਰੇ ਦਾ ਕੋਈ ਇਲਾਜ ਨਹੀਂਗਾ। ਮੈਂ ਕੀ ਕਰ ਲਾਂਗੀ ਰੋਲਾ ਪਾ ਕੇ ਵੀ। ਬਸ ਤੁਹਾਡੇ ਅੱਗੇ ਨਾ ਹੱਥ ਜੋੜਦੀ ਹਾਂ, ਆ ਮੇਰੀ ਬੁੱਢੀ ਮਾਂ ਦੇ ਅੱਗੇ ਨਾ ਇੰਨਾ ਬੋਲਿਆ ਕਰੋ। ਉਹਦੇ ਤੋਂ ਨਾ ਇਹ ਪਹਿਚਾਣ ਨਾ ਭੁੱਲਿਆ ਕਰੋ ਕਿ ਤੁਹਾਡੀ ਸੱਸ ਮਾਂ ਹੈ। ਬੋਲਣ ਲੱਗੇ ਤੁਸੀਂ ਵੇਖ ਕੇ ਭੁੱਲ ਜਾਂਦੇ ਹੋ ਕਿ ਹੈ ਕੌਣ, ਇਹ ਪਿੰਡੋਂ ਆਈ ਕੌਣ ਹੈ ਜਨਾਨੀ। ਨਾ ਕਰਿਆ ਕਰੋ। ਹੱਥ ਤੋਂ ਬਾਅਦ ਮੈਂ ਤੁਹਾਨੂੰ ਕੁਛ ਨਹੀਂ ਕਵਾਂਗੀ ਤੇ ਮੈਂ ਆਪਣੀ ਕੁੜੀ ਵੀ ਅੱਜ ਲੈ ਜਾਵਾਂਗੀ ਨਾਲ। ਨਾ ਬੋਲਿਆ ਕਰੋ ਤੁਸੀਂ।
ਅੰਜੂ ਪੁੱਤ, ਤੂੰ ਇਹ ਚੰਗਾ ਨਹੀਂ ਕੀਤਾ। ਰੀਆ ਦੇ ਕੱਪੜੇ ਕੁੱਪੜੇ ਪੈਕ ਕਰ ਲਏ ਪੁੱਤ, ਅਸੀਂ ਆਪੇ ਛੱਡ ਆਉਂਦੇ।
ਕੋਈ ਗੱਲ ਨਹੀਂ, ਫਿਰ ਕੀ ਆ ਮੰਮੀ,
ਤੇਰੇ ਪਾਪਾ ਪਿੰਡੋਂ ਆਉਂਦੇ ਤੇ ਆਪਾਂ ਛੱਡ ਆਉਂਦੇ।
ਕੋਈ ਗੱਲ ਨਹੀਂ। ਉਹ ਪਿਓ ਵਿਚਾਰੇ ਨੂੰ ਵੀ ਮੈਂ ਕੀ ਕਰਨਾ। ਕਾਹਲੀ ਕਾਹਲੀ 'ਚ ਕੋਈ ਇਹੋ ਜਿਹਾ ਕਰਮ ਮਾੜਾ ਵੀ ਨਹੀਂ ਅਸੀਂ ਕੀਤਾ। ਵੈਸੇ ਤੇ ਧੀਆਂ ਤੇ ਕੋਈ ਵੀ ਨਹੀਂ ਰੱਖਦਾ। ਵਿਆਹ ਤੇ ਤੁਸੀਂ ਮੇਰਾ ਅੱਜ ਕੱਲ੍ਹ ਵੈਸੇ ਵੀ ਸੋਚਦੇ ਸੀ ਕਿ ਤੇ ਕਰਨਾ ਹੀ ਕਰਨਾ। ਮੈਂ ਤੇ ਕਿਹਾ ਸੀ ਰਹਿਣ ਹੀ ਦਿਓ, ਤੇ ਫੇਰ ਮੈਂ ਅੜੀ ਸਾਂ, ਮੈਂ ਜੇ ਕਰਨਾ ਤੇ ਤੇਰਾ ਹੀ ਘਰ ਬਾਰ ਚੰਗਾ। ਆਖਰ ਮੈਂ ਸਿਆਣੀ ਆ, ਸੂਝ ਬੂਝ ਵਾਲੀ, ਮੈਨੂੰ ਸਮਝ ਹੈ। ਕੋਈ ਨਿਆਣੀ ਸਿਆਣੀ ਥੋੜੀ ਕਿ ਜਿੱਥੇ ਤੁਸੀਂ ਲਾਓਗੇ ਮੈਂ ਤੁਰ ਪਵਾਂਗੀ। ਅੱਗੇ ਜ਼ਿੰਦਗੀ ਤੇ ਥੋੜੇ ਸੱਟਾਂ ਖਾਧੀਆਂ। ਜੇ ਹੁਣ ਵੀ ਬਿਨਾਂ ਸੋਚੇ ਸਮਝੇ ਮੈਂ ਕਿਤੇ ਵਿਆਹ ਕਰਾ ਲੈਂਦੀ ਤਾਂ ਲੋਕਾਂ ਨੇ ਕਹਿਣਾ ਅੰਨੀ ਹੈ, ਬੇਵਕੂਫ ਹੈ, ਇਹਨੂੰ ਨਹੀਂ ਪਤਾ ਕਿੱਥੇ ਵਿਆਹ ਕਰਾਉਣਾ ਕਿੱਥੇ ਨਹੀਂ, ਦੂਜੀ ਥਾਂ ਚੱਲੀ ਹੈ, ਕੋਈ ਖੇਡ ਖਿਡੌਣੇ ਨੇ।
ਇਹ
ਪਰ ਇੱਕ ਗੱਲ ਹੈ ਮੰਮੀ, ਸਿਮਰਤ ਆਪਣੇ ਰੰਗ ਬਦਲਣ ਤੋਂ ਨਹੀਂ ਬਦਲਦੀ।
ਪੁੱਤ ਇੱਕ ਵਾਰੀ ਜਦੋਂ ਅਸੀਂ ਪਿੰਡੋਂ ਆਏ, ਇਹਨੇ ਉਦੋਂ ਵੀ ਤੇਵਰ ਬਦਲ ਲਏ। ਮੈਂ ਤੇ ਇਹਨਾਂ ਨੂੰ ਜਾਣਦੀ ਨਹੀਂ ਇਹ ਕੌਣ ਆ। ਫੇਰ ਫੇਰ ਇਹਨੇ ਦੂਜੀ ਵਾਰੀ ਫੇਰ ਇਹੋ ਹੀ ਕੰਮ ਕੀਤਾ।
ਜਦੋਂ ਬਿਮਾਰ ਪੈ ਗਈ ਸੀ
ਹੈਂ ਹਾਂ, ਫੇਰ ਇਹਨੇ ਤੇਵਰ ਬਦਲ ਲਏ, ਫੇਰ ਇਹਦੀ ਮਾਂ ਆ ਗਈ ਤੇ ਫੇਰ ਉਸ ਤੋਂ ਵੀ ਵੱਧ ਤੇਵਰ ਬਦਲ ਲਏ, ਤੇ ਹੁਣ ਵੇਖ।
ਫਿਰ ਮਿੱਠੀ ਪਿਆਰੀ ਹੋਈ, ਫਿਰ ਤੇਰੇ ਬਦਲ
ਹਾਂ, ਤੇ ਫੇਰ ਬਦਲ ਗਏ। ਆ ਚੌਥੀ ਵਾਰੀ ਇਹਨੇ ਚੌਥਾ ਹੱਲਾ ਕੀਤਾ ਪੁੱਤ।
ਕੀ ਕਰਦੀ ਵੀ ਇਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਕੀ ਕਰਨ ਕੀ ਦਈ ਆ। ਮੈਂ ਆਪਣੇ ਬੰਦੇ ਨੂੰ ਬੇਵਕੂਫ ਬਣਾ ਕੇ ਆਪਣੇ ਸੱਸ ਸਹੁਰੇ ਨਾਲ, ਨਨਾਣ ਨਾਲ, ਪਰਿਵਾਰ ਨਾਲ ਵਰਤੀਆ ਗੰਦਾ ਕਿਉਂ ਕਰਨ ਨਹੀਂ ਆ। ਇਹ ਕਿੱਥੇ ਜਾ ਕੇ ਇਹਨੇ ਆਪਣਾ ਦੇਣਾ ਮੈਂ ਲੇਖਾ।
ਆਪ ਚੰਗੀ ਬਣਨ ਡਈ ਨਾ, ਸਾਨੂੰ ਮਾੜੇ ਬਣਾਉਣ ਡਈ ਹੈ।
ਕੀ ਕਰ ਲੇਗੀ ਮੰਮੀ ਚਾਰ ਦਿਨ ਚੰਗਿਆ ਬਣ ਕੇ? ਕਦੀ ਨਾ ਕਦੀ ਨਾ ਹਰ ਚੀਜ਼ ਦਾ ਨਾ ਟਾਈਮ ਆਉਂਦਾ ਹੁੰਦਾ ਵਾ।
ਹਾਂ,
ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਇੰਨਾ ਮਾੜਾ ਟਾਈਮ ਵਿਖਾ ਕੇ ਮੈਨੂੰ ਅੱਜ ਚੰਗਾ ਵਿਖਾਇਆ ਨਾ, ਤੇ ਇਹ ਜਿਹੜੇ ਦਿਨ ਆ ਨਾ ਇਹ ਵੀ ਇੱਥੇ ਨਹੀਂ ਰਹਿਣੇ, ਇਹ ਬਦਲ ਜਾਣੇ ਨੇ। ਸੇਵਕ ਤੁਹਾਨੂੰ ਸਹੀ ਜਾਣੇਗਾ, ਵੇਖਿਓ ਜ਼ਰੂਰ ਜਾਣੇਗਾ, ਕਿਤੇ ਨਾ ਕਿਤੇ ਤੁਹਾਡੀ ਉਹਨੂੰ ਕਦਰ ਪੈਣੀ ਹੈ।
ਚੱਲ ਪੁੱਤ, ਅਸੀਂ ਇੱਕ ਪਾਸਿਓਂ ਤੇ ਸੁਰਖਰੂ ਹੋਏ, ਮੇਰੀ ਧੀ ਆਪਣੇ ਘਰ ਗਈ।
ਪਰ ਦੂਜੇ ਪਾਸੇ ਤੇ ਮੈਂ ਪਰੇਸ਼ਾਨ ਹੋ ਗਈ ਨਾ ਮੰਮੀ ਕਿ ਮੇਰੀ ਮਾਂ ਨਾਲ ਹੁਣ ਕੀ ਕੁਛ ਹੋਏਗਾ ਜੇ ਸੇਵਕ ਆ ਕੇ ਭੜਕ ਗਿਆ ਕਿਸੇ ਗੱਲੋਂ।
ਚੱਲ ਪੁੱਤ, ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਜਿਹੜੀ ਹੋਏਗੀ ਵੇਖੀ ਜਾਏਗੀ।
ਠੀਕ ਹੈ, ਮੈਂ ਫਿਰ ਨਾ ਰੀਆ ਨੂੰ ਸਕੂਲੋਂ ਹੀ ਲੈ ਲਾਂਗੀ। ਠੀਕ ਹੈ, ਗੱਡੀ 'ਚ ਮੈਂ ਸਮਾਨ ਰੱਖ ਲਵਾਂ।
ਤੂੰ ਪੁੱਤ ਕਾਹਲੀ ਪੈ ਗਈ ਆ। ਮੈਂ ਤੇ ਕਿਹਾ ਆਪਾਂ ਆਪੇ ਛੱਡ ਆਉਂਦੇ ਰੀਆ ਨੂੰ।
ਕੋਈ ਗੱਲ ਨਹੀਂ ਮੰਮੀ, ਮੇਰੀ ਕੁੜੀ ਕਿਉਂ ਭਾਂਡੇ ਧੋਵੇ, ਕੰਮ ਕਰੇ।
ਪੁੱਤ ਤੂੰ ਮਨ ਨਾ ਭਰ, ਕੋਈ ਗੱਲ ਨੀ, ਮਨ ਨਾ ਭਰ ਮੇਰੀ ਧੀ, ਜਾ ਤੂੰ ਆਪਣੇ ਘਰ ਮੇਰੀ ਧੀ, ਮਨ ਨਾ ਭਰ।
ਜਿੱਥੇ ਚੱਲ ਜਾ ਉੱਥੇ ਮੱਥੇ ਲੱਗੀ ਜਾਂਦੇ। ਪ੍ਰਾਈਵੇਸੀ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ ਇਸ ਘਰ 'ਚ ਹੁਣ ਰਹਿ ਗਈ।
ਕਿੱਦਾਂ ਅੱਖਾਂ ਕੱਢ ਕੇ ਪਰਦਾ ਪਿੱਛੇ ਕਰਕੇ ਤੇ ਉਹ ਗਈ ਏ। ਵੇਖ ਕਿੱਡੇ ਖੇਖਣ ਕਰਦੀ, ਇਹਨੇ ਤੇ ਸ਼ਰਮ ਜਿਹਾ ਲਾਈ। ਬਾਹਰ ਸਹੁਰਾ ਬੈਠਾ ਵਾ, ਮੈਂ ਤੇਰੀ ਮਾਵਾਂ ਵਰਗੀ ਸੱਸ ਆਂ, ਪਟੇ ਮੂੰਹ ਸਾਰੇ ਮੈਂ ਧੰਦੇ ਕਰਦੀ ਫਿਰਦੀ ਆ, ਕਿੱਦਾਂ ਮੂੰਹ ਫੁਲਾਈ ਫਿਰਦੀ ਏ ਹੈਂ, ਜਿੱਦਾਂ ਆਪ ਕੋਈ ਇਹਨੇ ਗੱਲ ਹੀ ਨਹੀਂ ਕੀਤੀ। ਹੁਣ ਖੇਖਣ ਕਰਦੀ ਨਾ, ਹੁਣ ਮੁੰਡਾ ਜੋ ਆਉਣ ਵਾਲਾ ਵਾ।
ਰੀਟਾ, ਗੱਲ ਸੁਣ।
ਬੋਲੋ।
ਦੋ ਦਿਨ ਹੋ ਗਏ ਆ, ਇਹ ਕੀ ਰੌਲਾ ਪਾਇਆ ਸੀ?
ਓਏ ਹਾਏ, ਮੈਂ ਰੌਲਾ ਪਾਇਆ?
ਨਾ ਤੂੰ ਹੀ ਬੋਲੀ ਜਾਨੀ, ਉਹ ਵੀ ਬੋਲੀ ਜਾਨੀ, ਕੀ ਹੋਇਆ ਕੀ ਆ?
ਤੁਹਾਨੂੰ ਕੀ ਪਤਾ ਘਰ 'ਚ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਤੁਸੀਂ ਵੀ ਮੈਨੂੰ ਲੱਗ ਪਏ ਜੇ, ਉਹ ਵੀ ਮੂੰਹ ਫੁਲਾ ਕੇ ਤੇ ਕਦੀ ਉਹ ਮਾਰਦੀ ਪਰਦਾ ਉਧਰ ਤੇ ਉਧਰ। ਦੱਸ, ਨਾਲੇ ਕੰਮ ਕਰੀਏ ਤੇ ਨਾਲੇ ਸਾਡੇ ਨਾਲ ਮੂੰਹ ਫੁਲਾਈ ਫਿਰਦੀ ਏ।
ਚੱਲ ਜੇ ਕੋਈ ਗੱਲਬਾਤ ਹੋ ਗਈ ਤੇ ਉਹਨੂੰ ਹੁਣ ਚੁੱਪ ਵੀ ਕਰੋ, ਉਹ ਵੀ ਚੁੱਪ ਕਰ ਜੇ, ਤੂੰ ਵੀ ਚੁੱਪ ਕਰ ਜੋ। ਘਰ 'ਚ ਰੌਲਾ ਕਾਹਦਾ ਪਾਇਆ ਸੀ?
ਤੁਹਾਨੂੰ ਨੀ ਪਤਾ ਉਹਦੀਆਂ ਚਾਲਾਂ ਦਾ। ਹੁਣ ਮੁੰਡਾ ਆਉਣ ਵਾਲਾ ਨਾ, ਤੇ ਹੁਣ ਕਰਦੀ ਖੇਖਣ, ਕੀ ਪਤਾ ਹੁਣ ਇਹਨੇ ਕੀ ਕਰਨਾ।
ਤੂੰ ਹੀ ਚੁੱਪ ਕਰਕੇ ਬਹਿ ਰਿਹਾ ਕਰ। ਹੈਂ, ਉਹ ਚੱਲ ਨਿਆਣੀ ਆ, ਕੋਈ ਗੱਲ ਨਹੀਂ, ਤੇ ਪਰ ਤੂੰ ਵੀ ਨਹੀਂ ਚੁੱਪ ਕਰਦੀ, ਤੂੰ ਵੀ ਕਿੰਨਾ ਰੌਲਾ ਪਾਇਆ ਵਾ।
ਹਾਏ ਹਾਏ, ਮੇਰਾ ਹੀ ਰੌਲਾ ਦਿਸਦਾ ਤੁਹਾਨੂੰ। ਮੈਂ ਤੇ ਪਹਿਲਾਂ ਉੱਥੇ ਝੱਲਦੀ ਹਾਂ ਪਿੰਡ, ਕਦੀ ਜੇਠ ਜੇਠ ਦੀ ਝੱਲਦੀ ਆਂ, ਕਦੀ ਜਠਾਣੀ ਦੀਆਂ, ਕਦੀ ਦਾਦੀ ਸੱਸ ਦੀਆਂ, ਕਦੀ ਸੱਸ ਸਹੁਰੇ ਦੀ, ਤੇ ਇੱਥੇ ਆ ਕੇ ਹੁਣ ਮੈਂ ਬੱਚਿਆਂ ਦੀਆਂ ਝੱਲਣ ਡਈ, ਤੇ ਅਜੇ ਵੀ ਤੁਹਾਨੂੰ ਮੈਂ ਹੀ ਬੁਰੀ ਲੱਗਦੀ ਆ। ਮੈਂ ਕਿਹਦੀਆਂ ਕਿਹਦੀਆਂ ਝੱਲਾਂ?
ਉਹ ਮੈਂ ਤੇ ਕਹਿੰਦਾ ਵੀ ਰਲ ਕੇ ਰਹੋ, ਸ਼ਾਂਤੀ ਨਾਲ ਰਹੋ। ਜੇ ਕੋਈ ਗੱਲਬਾਤ ਹੋ ਵੀ ਗਈ ਆ ਤੇ ਕੋਈ ਨਹੀਂ, ਟਾਈਮ ਪਾਸ ਕਰੋ ਰਲ ਮਿਲ ਕੇ।
ਓਹੋ, ਮੈਂ ਤੈਨੂੰ ਕੁਝ ਕਹਿੰਦੀ ਨਹੀਂ, ਉਹਦੇ ਆਪੇ ਹੀ ਬੜੀ ਤੇਜ਼ ਆ ਤੇ ਮੈਂ ਉਹਨੂੰ ਕੀ ਕਹਿੰਦੀ। ਮੇਰੀ ਤੇ ਜ਼ਿੰਦਗੀ ਖੇ ਕਰਤੀ ਤੁਸੀਂ, ਨਾ ਤੁਸੀਂ ਸੁਣੋ ਨਾ ਕੋਈ ਬੱਚਾ ਸੁਣੇ, ਬਸ ਮੇਰਾ ਤੇ ਕੋਈ ਜੀਣ ਦਾ ਹੱਜ ਹੀ ਨਹੀਂ ਰਿਹਾ।
ਮੈਂ ਪਿੰਡੋਂ ਖਪਿਆ ਆਇਆ ਵਾਂ ਤੇ ਤੂੰ ਇਸੇ ਤਮਾਸ਼ਾ ਲਾਇਆ ਵਾ।
ਆਏ ਹਾਏ, ਮੈਂ ਕਾਹਦਾ ਤਮਾਸ਼ਾ ਲਾਇਆ? ਤੁਸੀਂ ਭੌਂ ਚੌਂ ਕੇ ਮੇਰੇ ਤੇ ਹੀ ਆ ਜਾਂਦੇ ਜੇ, ਜਿਹੜਾ ਉੱਠਿਆ ਮੇਰੇ ਤੇ, ਜਿਹੜਾ ਉੱਠਿਆ ਮੇਰੇ ਤੇ ਤੋੜ ਦਿੰਦੇ ਜੇ।
ਪਿੰਡ ਵੀ ਸਿਆਪਾ ਪਿਆ, ਮੈਂ ਤੇ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਤੁਸੀਂ ਕੀ ਕਰਨਾ? ਮੈਨੂੰ ਪਤਾ ਜਿਹੜੀਆਂ ਉਹ ਚਾਲਾਂ ਖੇਡਦੇ ਫਿਰਦੇ ਉਹਨਾਂ ਦੀਆਂ ਪੂਰੀਆਂ ਨਹੀਂ ਨਾ ਆਈਆਂ, ਤੇ ਉਹਨਾਂ ਹੁਣ ਸਾਡੇ ਉੱਤੇ ਹੀ ਧਰਨੀਆਂ ਵਾ। ਉਹ ਚਾਲਾਂ ਹੁਣ ਸਾਡੇ ਨਾਲ ਹੀ ਖੇਡਣੀਆਂ ਉਹਨਾਂ।
ਦੀ ਮਾਂ ਨੇ ਪਤਾ ਕਿੰਨੀ ਬੇਇੱਜ਼ਤੀ ਕੀਤੀ ਆ, ਉਹ ਸਾਰਾ ਟੱਬਰ ਹੀ ਮਾਈ ਰੌਲਾ ਪਾਈ ਜਾਂਦਾ ਵਾ।
ਆਹੋ, ਸਾਰਾ ਕੁਝ ਸਾਂਭ ਜੂ ਲਿਆ, ਰੌਲਾ ਹੀ ਪਾਉਣਾ ਹੁਣ ਉਹਨਾਂ ਨੇ।
ਤੁਸੀਂ
ਉਹਦਾ ਕੀ ਮਤਲਬ ਤੁਹਾਨੂੰ ਗੱਲਾਂ ਕਰਨ ਦਾ? ਕਿੰਨੀ ਛੋਟੀ ਹੈ ਸਾਡੇ ਤੋਂ, ਚਾਰ ਭੈਣਾਂ ਤੋਂ ਛੋਟੀ ਆ, ਤੁਹਾਡੇ ਤੋਂ ਛੋਟੀ ਆ, ਤੇ ਉਹਨੂੰ ਸ਼ਰਮ ਜਿਹਾ ਨਹੀਂ ਹੈਗੀ? ਸ਼ਰਮ ਉਹਨੂੰ ਤਾਂ ਨਹੀਂ ਗੀ, ਜੋ ਪੈਸਾ ਧੇਲਾ, ਜੋ ਜ਼ਮੀਨ ਜਾਇਦਾਦ ਉਹਦੇ ਹੱਥ ਜੋ ਆ ਗਈ, ਤੇ ਉਹਨੂੰ ਗੱਲਾਂ ਹੀ ਆਉਣੀਆਂ ਹੁਣ।
ਸਾਰਾ ਟੱਬਰ ਹੀ ਰੌਲਾ ਪਾਈ ਜਾਂਦਾ, ਮੈਂ ਤੇ ਹਾਰ ਕੇ ਗੁੱਸੇ ਮਾਰਾ ਆ ਗਿਆ।
ਪਾਈ ਜਾਣ, ਕੋਈ ਗੱਲ ਨਹੀਂ, ਕੋਈ ਨਹੀਂ, ਅਸੀਂ ਨੀ ਪਰਵਾਹ ਕਰਦੇ ਗੱਲਾਂ ਗੁੱਲਾਂ ਦੀ।
ਇਹ ਤੂੰ ਕੰਮ ਲੱਗੀ, ਮੈਂ ਤੈਨੂੰ ਦੱਸਿਆ ਨਹੀਂ, ਉਹ ਦੋਵੇਂ ਜੀ ਇੱਥੇ ਹੋਣ ਲੱਗੇ ਈ।
ਇੱਥੇ ਖੇ ਕਾਣ ਆਉਣਾ ਉਹਨਾਂ ਹੈਂ? ਮੈਂ ਉਹਨਾਂ ਨੂੰ ਸਾਂਭੂੰਗੀ ਕਿ ਆ ਜਿਹੜੀ ਅੰਦਰ ਮੂੰਹ ਫੁਲਾ ਕੇ ਬੈਠੀ ਉਹਨੂੰ ਸਾਂਭੂੰਗੀ?
ਉਹ ਇੱਥੇ ਉਹ ਜਿਹੜੀ ਅੰਦਰ ਬੈਠੀ ਆ ਮੂੰਹ ਫੁਲਾ ਕੇ, ਮੈਂ ਉਹਨੂੰ ਪੁੱਛਾਂ, ਵੇਖਾਂ ਉਹ ਕਿਹੜੇ ਮੂੰਹ ਬੋਲਦੀ ਹੈ। ਜਦੋਂ ਕੁੜੀ ਆਈ ਤੇ ਤਾਂ ਮੂੰਹ ਫੁਲਾ ਛੱਡਿਆ।
ਦੱਸੋ, ਪਾਰੋਂ ਬਾਹਰ ਜਾ ਕੇ ਹੋਰ ਰੌਲਾ। ਅਜੇ ਮੈਂ ਘਰੇ ਨਾ ਪੈਰ ਨਹੀਂ ਰੱਖਿਆ ਸੀ ਤੇ ਆਉਣ ਤੋਂ ਪਹਿਲਾਂ ਤੁਹਾਡਾ ਰੌਲਾ ਚਾਲੂ ਹੋ ਜਾਂਦਾ ਵਾ।
ਪਹਿਲਾਂ ਨਾ ਗੱਲ ਸੁਣ ਲਿਆ ਕਰ, ਐਵੇਂ ਹੀ ਬਕੜ ਬਕੜ ਕਰੀ ਜਾਨੀ ਆ। ਦੱਸ, ਮੈਂ ਤੇਰੇ ਕੋਲ ਕੁਛ ਮੰਗਦੀ ਆ? ਸਾਰੀ ਦਿਹਾੜੀ ਮੈਂ ਤੇਰਾ ਧੰਦਾ ਕਰਦੀ ਘਰ ਦਾ, ਮੈਂ ਕੀ ਰੌਲਾ ਲੋਕਾਂ ਨੂੰ ਸੁਣਾਉਣ ਡਈ? ਸੁਣਾਉਣ ਤੇ ਤੂੰ ਡਈ ਆ ਹੈਂ, ਤੇ ਮਗਰੋਂ ਤੂੰ ਲੱਗ ਪਈ ਨੀ ਗੱਲਾਂ ਕਰਨ। ਜੇ ਕੁੜੀ ਆਈ ਤੇ ਤਾਂ ਤੂੰ ਫੁਲਾ ਲਿਆ ਹੈਂ, ਤੇ ਅੱਗੋਂ ਤੂੰ ਗੱਲਾਂ ਕਰਦੀ ਵੀ ਮੈਨੂੰ ਅੱਜ ਲੋਕਾਂ ਨੂੰ ਨਾ ਸੁਣਾਓ, ਫਲਾਣੇ ਨੂੰ ਨਾ ਸੁਣਾਓ। ਮੈਂ ਅਸੀਂ ਕੀ ਲੋਕਾਂ ਨੂੰ ਸੁਣਾਉਣ ਡਏ?
ਮੇਰੀ ਗੱਲ ਸੁਣ ਲਓ ਮੰਮੀ, ਸਾਡੀ ਨਾ ਇੱਥੇ ਆਸੇ ਪਾਸੇ ਨਾ ਬਹੁਤ ਇੱਜ਼ਤ ਬਣੀ ਆ। ਆ ਜਿੰਨਾ ਤੁਸੀਂ ਇਸ ਘਰ 'ਚ ਰੌਲਾ ਪਾਇਆ ਨਾ ਆ ਕੇ, ਮੇਰਾ ਤਾਂ ਮਨ ਕਰਦਾ ਤੁਹਾਨੂੰ ਪਿੰਡ ਹੀ ਕੱਢਦਾ।
ਅੱਛਾ, ਅਸੀਂ ਇੱਜ਼ਤ ਤੋਂ ਬਗੈਰ ਹੀ ਤੁਰੇ ਫਿਰਦੇ ਆ?
ਤੇ ਜੇ ਇੰਨੀ ਇੱਜ਼ਤ ਆਪਣੇ ਕੋਲ ਰੱਖੋ, ਮੇਰੇ ਵੱਲ ਕਾਹਤੋਂ ਬਾਰ-ਬਾਰ ਭੱਜੇ ਆਉਂਦੇ ਜੀ? ਨਾ ਬੁਲਾਓ ਮੈਨੂੰ।
ਮੈਂ ਨਾ ਤੇਰੀ ਮਾਵਾਂ ਵਰਗੀ ਆ, ਥੋੜੀ ਬਹੁਤੀ ਸ਼ਰਮ ਕਰ ਲਿਆ ਕਰ।
ਉਹ ਮਾਂ ਵਰਗੇ ਨਾ ਤੁਸੀਂ ਬਿਲਕੁਲ ਨਹੀਂ ਹੈਗੇ।
ਅੱਛਾ, ਤੇ ਤੂੰ ਧੀ ਬਣੇ ਤੇ ਫੇਰ ਮੈਂ ਮਾਂ ਬਣਾ ਨਾ।
ਮੈਂ ਨੀ ਤੁਹਾਡੀ ਧੀ ਬਣਦੀ, ਤੁਹਾਡੇ ਕੋਲ ਹੈਗੀ ਨਾ ਧੀ, ਉਹਨੂੰ ਰੱਖੋ। ਮੇਰੀ ਮਾਂ ਹੈਗੀ, ਮੈਨੂੰ ਉਹ ਬਹੁਤ ਹੈ।
ਵੇ ਕਿੰਨਾ ਬੋਲਦੀ ਆ। ਤੇ ਨਾਲ ਮੇਰੀ ਹੋਰ ਗੱਲ ਸੁਣ, ਉਹ ਨਾ ਜਰਾ ਜਿਹੜਾ ਆਪਣਾ ਲਿਬਾਸ ਹੈ ਨਾ, ਇਹਨੂੰ ਬਦਲ ਲਾ।
ਕਿਉਂ?
ਪਿੰਡੋਂ ਨਾ ਚਾਚਾ ਚਾਚੀ ਆਉਣ ਲੱਗੇ ਸੇਵਕ ਦੇ, ਤੇ ਨੱਕ ਨਾ ਵਢਾ ਕੇ ਰੱਖ ਦੀ ਸੱਟਾ।
ਨਹੀਂ, ਨੱਕ ਮੈਂ ਤਾਂ ਨਹੀਂ ਵਢਾਉਣ ਵਾਲੀ ਉਹਨਾਂ ਦਾ। ਨੱਕ ਤੇ ਜਿਹੜਾ ਤੁਹਾਡੀ ਅੰਜੂ ਨੇ ਵਢਾਤਾ ਨਾ, ਇੰਨਾ ਹੀ ਬਹੁਤ ਹੈ। ਜ਼ਿਆਦਾ ਨੱਕ ਨਾ ਤੁਸੀਂ ਰੱਖੋ।
ਸ਼ਾਬਾਸ਼ ਏ, ਸ਼ਾਬਾਸ਼ ਏ ਤੇਰੇ। ਹੁਣ ਦੀਦੀ ਤੋਂ ਅੰਜੂ ਤੇ ਆ ਗਈ ਆ, ਹੋਰਾ ਸ਼ਰਮ ਕਰ ਲਾ।
ਮੈਨੂੰ ਨਾ ਕੋਈ ਸ਼ਰਮਾ ਨਾ ਦੱਸੋ। ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਜਿਹੜੇ ਤੁਹਾਡੇ ਰਿਸ਼ਤੇਦਾਰ ਤੁਸੀਂ ਆਪੇ ਸਾਂਭਿਆ ਕਰੋ, ਜਿਹੜੇ ਮੇਰੇ ਰਿਸ਼ਤੇਦਾਰ ਮੈਂ ਆਪੇ ਸਾਂਭ ਲੂੰ। ਨਾਲੇ ਨਾ ਦੂਜੀ ਗੱਲ, ਇਹ ਜਿਹੜਾ ਨਾ ਘਰ ਆ, ਇਹ ਸਾਡਾ ਘਰ ਆ, ਕੋਈ ਸਰਾਂ ਨੀ ਜਿਹੜੇ ਤੀਜੇ ਦਿਨ ਕਿਹਦਾ ਮੂੰਹ ਚੁੱਕਿਆ ਤੇ ਇੱਥੇ ਆ ਜਾਂਦਾ। ਜੇ ਇੰਨੀ ਤੁਹਾਡਾ ਮਿਲਣ ਦਾ ਮਨ ਕਰਦਾ ਨਾ ਉਹਨਾਂ ਨੂੰ, ਤੇ ਪਿੰਡ ਤੁਰ ਪਿਆ ਕਰੋ। ਨਾਲੇ ਪਾਪਾ ਰਹਿ ਕੇ ਤੇ ਆਏ ਦੋ ਦਿਨ, ਤੁਸੀਂ ਵੀ ਨਾਲ ਚੱਲ ਜਾਣਾ ਸੀ। ਇੰਨਾ ਹੀ ਤੁਹਾਡਾ ਮਨ ਕਿਤੇ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਦੀ ਹੈ। ਦੱਸ, ਉਹ ਮੇਰੇ ਪੁੱਤ ਦਾ ਘਰ ਨੀ ਗਾ?
ਉਹ ਮੰਮੀ ਜੀ, ਤੁਹਾਨੂੰ ਮੈਂ ਯਾਦ ਕਰਾਦਾ, ਇਹ ਤੁਹਾਡੇ ਪੁੱਤ ਦਾ ਘਰ ਨਹੀਂ ਆ, ਇਹ ਮੇਰਾ ਤੇ ਮੇਰੇ ਬੰਦੇ ਦਾ ਘਰ ਆ। ਪੁੱਤ ਦਾ ਘਰ ਤੁਹਾਡਾ ਤਦ ਕਹਿਲਾਉਂਦਾ ਜੇ ਤੁਸੀਂ ਉਹਨੂੰ ਵਿਆਹ ਤੋਂ ਪਹਿਲਾਂ ਬਣਾ ਕੇ ਦਿੰਦੇ ਜਾਂ ਉਹਨੂੰ ਗਿਫਟ ਕੀਤਾ ਹੁੰਦਾ। ਇਹ ਹੀ ਆਪਣੇ ਦੋਵਾਂ ਨੇ ਮਿਹਨਤ ਦੀ ਕਮਾਈ ਨਾਲ ਬਣਾਇਆ। ਇਹ ਘਰ ਜਿਹੜਾ ਨਾ ਸਾਡਾ ਵਾ ਦੋਵਾਂ ਜੀਆਂ ਦਾ, ਤੁਹਾਡਾ ਕੋਈ ਹੱਕ ਨਹੀਂ ਬਣਦਾ। ਜੇ ਇੰਨਾ ਹੀ ਆਉਂਦਾ ਨਾ ਤਾਂ ਆਪਣੇ ਪਿੰਡ ਨੂੰ ਵਗ ਜਾਓ। ਤੁਹਾਡੀ ਪਈ ਨਾ ਕੋਈ ਜ਼ਮੀਨ ਜਾਇਦਾਦ, ਸਾਰਾ ਕੁਝ ਤੁਹਾਡਾ ਬਣੇਗਾ, ਬਸ ਤੁਸੀਂ ਜਾ ਕੇ ਉੱਥੇ ਰਹਿਣਾ ਹੀ ਆ ਤੇ ਰਹਿਣ ਦਿਆ ਕਰੋ।
ਹਾਏ ਰੱਬਾ, ਇਹ ਕੀ ਕਹਿ ਗਈ ਆ? ਮੇਰੇ ਤੇ ਪੁੱਤ ਦਾ ਘਰ ਆ, ਇਹ ਕਹਿੰਦੀ ਤੇਰੇ ਪੁੱਤ ਦਾ ਘਰ ਨਹੀਂ, ਪਿੰਡ ਨੂੰ ਚਲੀ ਜਾ। ਹਾਏ ਰੱਬਾ, ਮੈਂ ਕਿਹੜਾ ਮੂੰਹ ਲੈ ਕੇ ਪਿੰਡ ਜਾਵਾਂ? ਕਿਹੜੇ ਪਿੰਡ ਜਾਵਾਂ? ਨਾ ਮੈਂ ਪਿੰਡ ਜੋਗੀ ਰਹੀ, ਨਾ ਮੈਂ ਸ਼ਹਿਰ ਜੋਗੀ ਰਹੀ। ਰੱਬਾ, ਕੀ ਕੀਤਾ ਤੂੰ ਮੇਰੇ ਨਾਲ? ਹਾਏ ਰੱਬਾ।
ਇਹ ਤੇ ਕੋਈ ਗੱਲ ਕਰਨ ਵਾਲੀ ਨਹੀਂ ਕਰਦੀ, ਨਾ ਸਾਨੂੰ ਪਛਾਣਦੀ ਆ ਵੀ ਇਹ ਮੇਰਾ ਸੱਸ ਸਹੁਰਾ ਵਾ। ਕਿੰਨਾ ਬੋਲਦੀ ਐ, ਜਿਹੜਾ ਤੇਰਾ ਆਵੇ ਤੂੰ ਪੁੱਛ। ਦੱਸ, ਨੂੰਹਾਂ ਧੀਆਂ ਏਦਾਂ ਦੀਆਂ ਹੁੰਦੀਆਂ? ਰੱਬਾ, ਮੈਂ ਕੀ ਕਰਾਂ, ਮੈਂ ਬੜੀ ਪਰੇਸ਼ਾਨ ਆ। ਰੱਬਾ, ਮੈਂ ਬੜੀ ਪਰੇਸ਼ਾਨ ਆ, ਮੈਂ ਕਿੱਧਰ ਜਾਵਾਂ, ਮੈਂ ਕਿੱਥੇ ਜਾਵਾਂ ਰੱਬਾ। ਹਰਮਨ, ਮੈਂ ਚਾਹ ਬਣਾ ਲਿਆ ਵਾਂ।
ਉਹ ਰਹਿਣ ਦੋ, ਰਹਿਣ ਦੋ ਦੀਦੀ, ਚਾਹ ਨੀ ਮੈਂ ਪੀਣੀ, ਮੈਂ ਚਾਹ ਪੀਣੀ ਆਈ ਇੱਥੇ? ਬਥੇਰੀ ਚਾਹ ਉਦੋਂ ਜਿੱਦਾਂ ਮੇਰੇ ਮੁੰਡੇ ਨੂੰ ਚਾਹ ਪਿਆਤੀ, ਉਦਾਂ ਦੀ ਤੁਸੀਂ ਮੈਨੂੰ ਪਿਆ ਦੋਗੇ।
ਹਾਏ ਹਾਏ, ਮੁੰਡੇ ਨੂੰ ਕੀ ਕਹਿਤਾ ਸੀ?
ਮੈਂ ਗੱਲ ਕਰਨ ਆਈ ਇੱਥੇ ਤੇ ਤੁਸੀਂ ਮੇਰੇ ਨਾਲ ਗੱਲ ਕਰੋ ਤੇ ਮੈਂ ਜਾਵਾਂ। ਮੈਂ ਚਾਹ ਪੀਣ ਥੋੜੀ ਆਈ ਇੱਥੇ।
ਤੇ ਕੱਲੀ ਆ ਗਈ ਗੱਲਾਂ ਕਰਨ? ਕਿਹੜੀ ਗੱਲ ਕਰਨ ਆਈ?
ਮੈਂ ਕੱਲੀ ਬਥੇਰੀ ਆ।
ਅੱਛਾ।
ਹਾਂ।
ਆਹੋ, ਬਥੇਰੀ ਤੇ ਤੂੰ ਹੈਗੀ ਆ, ਤੈਨੂੰ ਤੇ ਨਾ ਜੇਠ ਦਾ ਲਿਹਾਜ਼ ਨਾ ਕਿਸੇ ਦਾ ਲਿਹਾਜ਼। ਉਹ ਪਿੰਡ ਗਿਆ, ਤੈਨੂੰ ਪਿੰਡੋਂ ਤੂੰ ਬੋਲ ਬੁਲਾਰਾ ਕਰਕੇ, ਜਲੀਲ ਕਰਕੇ ਤੇ ਤੋਰਿਆ।
ਉਹ ਦੀਦੀ ਆ, ਸਾਰਿਆਂ ਦੀ ਇੱਜ਼ਤ ਨਾ ਆਪਣੇ ਹੱਥ ਵਿੱਚ ਹੁੰਦੀ ਆ, ਉਹ ਆਪਣੇ ਤੇ ਡਿਪੈਂਡ ਕਰਦਾ ਕਿ ਅਸੀਂ ਕਿੰਨੀ ਕੁ ਕਰਾਉਣੀ ਆ।
ਨਾ। ਅੱਛਾ, ਇਹਨੇ ਤੈਨੂੰ ਕੀ ਕਹਿਤਾ ਸੀ?
ਹਰਮਨ, ਕੀ ਬੋਲੀ ਜਾਨੀ ਆ? ਜੇ ਮੈਂ ਗਿਆ ਸੀ ਤੇ ਉੱਥੇ ਮੈਨੂੰ ਬੋਲੀ ਜਾਨੀ ਆ, ਘਰ ਆਈ ਆ ਤੇ ਇੱਥੇ ਤੂੰ ਬੋਲਣ ਡਈ ਆ।
ਬੋਲਣਾ ਤੇ ਹੋਰ ਕੀ ਕਰਾਂ ਭਾਜੀ, ਜਦੋਂ ਤੁਸੀਂ ਗੱਲ ਕੀਤੀ ਸੀ ਉੱਥੇ ਤੁਸੀਂ ਇਹ ਗੱਲ ਕਰਕੇ ਆਏ ਸੀ ਨਾ, ਹਾਂ ਕੀਤੀ ਸੀ ਕਿ ਹਾਂ ਹੀ ਰਿਸ਼ਤਾ ਕਰਾਂਗੇ, ਤੇ ਤੁਸੀਂ ਇੱਥੇ ਆਣ ਕੇ ਚੁੱਕ ਸ਼ਹਿਰ 'ਚ ਕੁੜੀ ਦਾ ਰਿਸ਼ਤਾ ਕਰ ਲਿਆ। ਸਾਨੂੰ ਦੱਸਿਆ ਚੋਰੀ ਰਿਸ਼ਤਾ ਕੀਤਾ, ਪਰ ਪਤਾ ਤੇ ਲੱਗ ਹੀ ਜਾਂਦਾ ਜਿੰਨੀਆਂ ਮਰਜ਼ੀ ਚੋਰੀਆਂ ਕਮਾ ਲਈਏ।
ਆਹ ਕਿਹੜੀ ਚੋਰੀ ਕਮਾ ਲਈ? ਸਾਡੀ ਧੀ ਸੀ, ਅਸੀਂ ਕਰਤਾ। ਮੇਰੀ ਧੀ ਨਹੀਂ ਸੀ ਪਿੰਡ ਮੰਨਦੀ ਤੇ ਕਿੱਦਾਂ ਉਹਨੂੰ ਤੋਰ ਦਿੰਦੇ?
ਤੇ ਫਿਰ ਉੱਥੇ ਹਾਂ ਕਿਉਂ ਕਰਕੇ ਆਏ? ਮੇਰੀ ਕਿਉਂ ਨੱਕ ਵਢਾਈ ਉੱਥੇ ਰਿਸ਼ਤੇਦਾਰੀ 'ਚ?
ਅਸੀਂ ਕੋਈ ਹਾਂ ਹੂੰ ਨਹੀਂ ਕਰਕੇ ਆਏ।
ਬੁਲਾਓ ਆਪਣੇ ਸੇਵਕ ਨੂੰ, ਪੁੱਛੋ ਉਹਨੂੰ ਹਾਂ ਕਰਕੇ ਆਇਆ ਕਿ ਨਹੀਂ ਕਰਕੇ ਆਇਆ। ਮੇਰੇ ਬੰਦੇ ਨੂੰ ਵੀ ਕਹਿ ਗਿਆ, ਮੇਰੇ ਮੁੰਡੇ ਨੂੰ ਵੀ ਕਹਿ ਗਿਆ, ਇੱਥੋਂ ਤੱਕ ਕਿ ਜਿਹੜੇ ਮੁੰਡੇ ਨਾਲ ਰਿਸ਼ਤਾ ਹੋਣਾ ਸੀ ਉਹਨੂੰ ਵੀ ਹਾਂ ਕਰਕੇ ਆਇਆ।
ਅਸੀਂ ਤੇ ਨਹੀਂ ਨਾ ਕੀਤੀ, ਅਸੀਂ ਤੇ ਨਹੀਂ ਨਾ ਕੀਤੀ।
ਕਿਉਂ ਤੁਸੀਂ ਵੱਖਰੇ ਵੱਖਰੇ ਹੋ?
ਤੇ ਸਾਡੀ ਕੋਈ ਨਹੀਂ ਤੇ ਅਸੀਂ ਉਹਦਾ ਮਾਂ ਪਿਓ, ਸਾਡੀ ਕੋਈ ਵੈਲਿਊ ਹੀ ਨਹੀਂ ਗੀ।
ਤੁਹਾਡਾ ਮੁੰਡਾ ਨਹੀਂ ਆ? ਵੈਲਿਊ ਦਾ ਹੀ ਮੁੱਲ ਪਾਉਣ ਆਈ ਆ ਮੈਂ ਇੱਥੇ।
ਅੱਛਾ।
ਹਾਂ, ਮੈਂ ਇਹ ਗੱਲ ਕਰਨਾ ਸੀ, ਪਿਛਲੀਆਂ ਗੱਲਾਂ ਦੇਣ ਦਾ ਮੈਨੂੰ ਕੋਈ ਮਤਲਬ ਨਹੀਂਗਾ ਤੇ ਨਾ ਮੈਂ ਦੇੜਦੀਆਂ ਹੀ ਆ। ਢੱਠੇ ਖੂਹ 'ਚ ਪਵੇ ਤੁਹਾਡੀ ਕੁੜੀ, ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਵਿਆਹੋ।
ਹੂੰ। ਖਬਰਦਾਰ ਮੇਰੀ ਕੁੜੀ ਨੂੰ ਕੋਈ ਲਫ਼ਜ਼ ਬੋਲਿਆ ਤੇ।
ਮੈਂ ਨਾ ਕੋਈ ਫਾਲਤੂ ਗੱਲ ਨਹੀਂ ਕਰਨੀ, ਜਿਹੜੀ ਗੱਲ ਮੈਂ ਕਰਨਾ ਹੀ ਨਾ ਉਹ ਗੱਲ ਕਰੋ। ਹੜ੍ਹਾਂ ਦੇ ਵਿੱਚ ਤੁਹਾਡੀਆਂ ਦੁਕਾਨਾਂ ਰੁੜੀਆਂ ਸੀ ਨਾ, ਉਹਨਾਂ ਵਿੱਚ ਪੰਜ ਲੱਖ ਸਾਡਾ ਪਿਆ ਸੀ, ਮੈਂ ਉਹ ਪੈਸੇ ਲੈਣ ਆਈ ਇੱਥੇ।
ਹਾਂ। ਅੱਛਾ। ਅੱਛਾ, ਤੇ ਜਿਹੜਾ ਉੱਥੇ ਸਾਰਾ ਕੁਝ ਸਾਂਭ ਕੇ ਬੈਠੇ ਜੇ, ਵੇਖੋ ਪੰਜ ਲੱਖ ਲੈਣ ਆਈ ਹੈ।
ਤੇ ਸਾਂਭ ਕੇ ਬੈਠੇ, ਤੇ ਜਦੋਂ ਤੁਸੀਂ ਉੱਥੋਂ ਛੱਡ ਕੇ ਆ ਗਏ ਹੋ, ਅਸੀਂ ਇੱਥੇ ਰਹਿਣਾ ਵਾ, ਤੇ ਫਿਰ ਉਹ ਤੁਸੀਂ ਉੱਥੇ ਕੁਛ ਕੀਤਾ, ਬਣਾਇਆ ਕੀਤਾ?
ਹੂੰ, ਸਾਡੀ ਮਰਜ਼ੀ ਜਿੱਥੇ ਮਰਜ਼ੀ ਰਹੀਏ, ਇਹ ਥੋੜੀ ਵੀ ਜੱਦੀ ਜਾਇਦਾਦ ਤੇ ਛੱਡ ਦਈਦੀ ਆ।
ਆ
ਹਿੱਸਾ ਥੋੜੀ ਛੱਡ ਦਈਦਾ, ਹਿੱਸਾ ਤੇ ਸਾਡਾ ਹੈਗਾ ਨਾ ਉੱਥੇ।
ਹਾਂ। ਨਾ।
ਕੋਈ ਹਿੱਸਾ ਹੁੱਸਾ ਨਹੀਂ, ਮੈਂ ਤੇ ਪੰਜ ਲੱਖ ਲੈ ਕੇ ਜਾਣੇ ਆ।
ਹਾਂ। ਆ ਆਉਂਦਾ ਤਾਂ ਦਿੰਦਾ ਤੈਨੂੰ ਗਿਣ ਕੇ ਪੰਜ ਲੱਖ।
ਕੋਈ ਨਹੀਂ, ਬੁਲਾ ਲਓ, ਮੈਂ ਡਰਦੀ ਨਹੀਂ ਕਿਸੇ ਨੂੰ।
ਬੈਠੀ ਰਹੋ। ਇਹ ਵੀ ਸੁਣ ਲਓ ਕਰਤੂਤ, ਪੰਜ ਲੱਖ ਲੈਣ ਆਈ ਹੈ, ਸਾਰਾ ਕੁਛ ਘਰ ਬਾਹਰ ਪੈਲੀ ਬੰਨਾ ਸਭ ਕੁਝ ਸਾਂਭ ਕੇ ਉੱਥੇ ਚੌੜੇ ਹੋ ਕੇ ਬੈਠੇ ਆ ਤੇ ਹਿੱਸੇ ਮੰਗਦੀ ਫਿਰਦੀ ਹੈ।
ਹਿੱਸਾ ਨਹੀਂ ਕੋਈ ਮੰਗਣ ਦੀ ਮੈਂ, ਠੀਕ ਹੈ ਨਾ? ਉਹ ਪੈਸੇ ਅਸੀਂ ਆਪਣੇ ਹੱਥੀਂ ਦਿੱਤੇ ਸੀ, ਉਹ ਮੰਗਣ ਦੀ ਆ ਮੈਂ।
ਤੇ ਜਿਹੜੀ ਜੱਦੀ ਦੁਕਾਨਾਂ ਸੀ, ਚਲੋ ਕੰਮਕਾਰ ਚੱਲਦਾ ਸੀ ਤੇ ਅਸੀਂ ਉੱ- ਉੱਠ ਕੇ ਪਿੰਡੋਂ ਤੇ ਦੂਜੇ ਪਿੰਡ ਚੱਲ ਗਏ, ਤੇ ਹੁਣ ਹੜ੍ਹ ਰੱਬ ਦੀ ਮਾਰ ਤੇ ਪੈਣ ਲੱਗਿਆ ਕੋਈ ਪਤਾ ਤਾਂ ਨਹੀਂ ਨਾ ਲੱਗਦਾ, ਉਹ ਸਾਰੀ ਦੁਨੀਆ ਨੂੰ ਹੀ ਪਈ ਹੈ ਹੜ੍ਹਾਂ ਦੀ, ਤੇ ਤੂੰ ਸਿਰ ਤੇ ਚੜ ਗਈ ਆ ਕੇ ਪੰਜ ਲੱਖ ਦੇ ਦੋ, ਪੰਜ ਲੱਖ ਦੇ ਦੋ, ਪੰਜ ਲੱਖ ਲੈ ਕੇ ਬੈਠੇ ਆ ਤੇਰੇ ਲਈ।
ਤੇ ਪੰਜ ਲੱਖ ਜਦੋਂ ਤੁਹਾਨੂੰ ਦਿੱਤਾ ਉਦੋਂ ਉਦੋਂ ਅਸੀਂ ਵੀ ਲੈ ਕੇ ਬੈਠੇ ਸੀ।
ਅੱਛਾ, ਤੇ ਜਿਹੜਾ ਰੁੜ ਗਿਆ ਤੇ ਉਹ
ਉਦੋਂ ਤੇ ਕਿਹਾ ਸੀ ਚੱਲ ਕੋਈ ਗੱਲ ਨਹੀਂ, ਰਿਸ਼ਤੇਦਾਰੀ ਆਪਣੇ ਆ ਤੇ ਛੱਡ ਦੋ, ਕੋਈ ਗੱਲ ਨਹੀਂ।
ਹਾਂ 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 ਹੂੰ ਤੁਹਾਨੂੰ ਤਾਂ ਕੁੜੀ ਦਾ ਸਾੜਾ ਪਿਆ, ਕੁੜੀ ਕੁੜੀ ਦਾ ਹੀ ਪਿਆ।
ਪਰ ਜਦੋਂ ਤੁਸੀਂ ਰਿਸ਼ਤੇਦਾਰੀ ਵਰਤੀ ਨਹੀਂ ਤੇ ਫਿਰ ਅਸੀਂ ਤੁਹਾਨੂੰ ਪੈਸੇ ਕਾਹਦੇ ਛੱਡੀਏ? ਸਾਨੂੰ ਕੋਈ ਸਾੜਾ ਨਹੀਂ।
ਜੇ ਕੁੜੀ ਦੇ ਦਿੰਦੇ ਨਸ਼ਈਆਂ ਨੂੰ ਤੇ ਫਿਰ ਤੁਸੀਂ ਚੰਗੇ ਹੋ ਜਾਂਦੇ ਹਨਾ, ਫੇਰ ਅਸੀਂ ਹਿੱਸੇ ਲੈਂਦੇ, ਅਸੀਂ ਧੀ ਵੇਚ ਕੇ ਹਿੱਸੇ ਲੈਣੇ ਸੀ।
ਨਸ਼ਾ ਹੀ ਉਹ ਕੋਈ ਨਸ਼ਾ ਹੀ ਨਹੀਂ ਲੱਗੀ ਸਮਝ, ਇਹ ਬਹੁ- ਬਹੁਤ ਚੱਜਦਾ ਵਾ।
ਅੱਛਾ, ਇਹ ਤੈਨੂੰ ਪਤਾ ਵਾ ਚੱਜ ਦਾ ਕਿ ਨਹੀਂ ਚੱਜ ਦਾ।
ਉਹ ਤੇ ਜਦੋਂ ਵਰਤੋਗੇ ਫੇਰ ਹੀ ਪਤਾ ਲੱਗੂਗਾ।
ਕੋਈ ਗੱਲ ਨਹੀਂ, ਤੂੰ ਇੰਨੀ ਟੈਨਸ਼ਨ ਨਾ ਲੈ ਮੇਰੀ ਕੁੜੀ ਦੀ।
ਹਾਂ, ਮੈਨੂੰ ਨਹੀਂ ਕਿਸੇ ਦੀ ਟੈਨਸ਼ਨ।
ਹਾਂ।
ਛੱਡੋ, ਮੈਂ ਤੇ ਤੁਹਾਡੀਆਂ ਫਾਲਤੂ ਗੱਲਾਂ ਸੁਣਨ ਨਹੀਂ ਆਈ।
ਮੰਮੀ, ਇੰਨਾ ਰੋਲਾ, ਤੁਹਾਨੂੰ ਪਤਾ ਗਵਾਂਢੀ ਲਾਗੋਂ ਆ ਕੇ ਨਾ ਬੈਲ ਖੜਕਾ ਜਾਂਦੇ ਸੀ, ਕਹਿੰਦੇ ਸਿਮਰਤ ਜਿਹੜੀ ਫਿਲਮ ਲਾਈ ਨਾ ਥੋੜੀ ਆਵਾਜ਼ ਘੱਟ ਕਰ ਲਾ, ਜਿੰਨਾ ਤੁਸੀਂ ਰੋਲਾ ਪਾਇਆ ਪਿਆ ਵਾ, ਥੋੜੀ ਬਹੁਤੀ ਆਪਣੀ ਆਵਾਜ਼ ਘੱਟ ਕਰ ਲਓ।
ਇਹ ਸੇਵਕ ਦੀ ਵਹੁਟੀ ਹੈ?
ਹਾਂਜੀ।
ਮੈਨੂੰ ਲੱਗਦਾ ਇਹਨੂੰ ਅਕਲ ਉਕਲ ਨਹੀਂ ਦੱਸੀ ਵੀ ਕਿਸੇ ਨੂੰ ਕੋਈ ਘਰ ਆਵੇ ਤੇ ਇਹਨੂੰ ਸਤਿ ਸ੍ਰੀ ਅਕਾਲ ਤੇ ਮੱਥਾ ਵੀ ਟੇਕੀਦਾ ਵਾ।
ਹਮ, ਬੁਲਾਣੀ ਨੂੰ ਸਤਿ ਸ੍ਰੀ ਅਕਾਲ, ਟੇਕ ਮੱਥਾ।
ਵਾਹ ਮੰਮੀ, ਮੈਂ ਇਹਨਾਂ ਨੂੰ ਕਿਉਂ ਸਤਿ ਸ਼੍ਰੀ ਅਕਾਲ ਬੁਲਾਵਾਂ ਜਾਂ ਮੱਥਾ ਟੇਕਾਂ? ਮੈਂ ਕਿਹੜਾ ਇਹਨਾਂ ਨੂੰ ਜਾਣਦੀ, ਮੈਂ ਕਿਹੜਾ ਇਹਨਾਂ ਨੂੰ ਪਹਿਲਾਂ ਮਿਲੀ?
ਉਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਕਿਸੇ ਨੂੰ ਮਿਲੇ ਹੋਈਏ ਤੇ ਉਹ ਸੱਤ ਬਗਾਨਾ ਵੀ ਆ ਜਾਏ ਨਾ, ਉਹਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਦਈਦੀ ਆ।
ਹੂੰ।
ਠੀਕ ਆਂਦੀ ਕਿ ਉਹਨੇ ਕਿਹੜਾ ਤੈਨੂੰ ਕਦੀ ਵੇਖਿਆ ਵਾ?
ਤੇ ਜਿਹਨੂੰ ਆਪਾਂ ਜਾਣਦੇ ਹੋਈਏ ਉਹਨੂੰ ਸਤਿ ਸ੍ਰੀ ਅਕਾਲ ਬੁਲਾਈਦੀ ਆ। ਪਿੰਡਾਂ 'ਚ ਤੇ ਏਦਾਂ ਦਾ ਨਹੀਂ ਹੈਗਾ, ਤੂੰ ਵੀ ਇੱਥੇ ਆਣ ਕੇ ਓਦਾਂ ਦੀ ਹੋ ਗਈ ਆ।
ਆਹੋ, ਤੂੰ ਨਾ ਜ਼ਿਆਦਾ ਬਕ ਬਕ ਨਾ ਕਰ।
ਮੇਰੀ ਗੱਲ ਸੁਣੋ, ਤੁਸੀਂ ਬਹੁਤਾ ਨਾ ਮੇਰੇ ਘਰ ਨਾ ਤੇ ਸੰਘਾ ਪਾੜਨ ਦੀ ਲੋੜ ਨਹੀਂ। ਜਿਹੜੇ ਤਮਾਸ਼ੇ ਤੁਸੀਂ ਪਿੰਡ ਚ ਲਾਉਂਦੇ ਨੇ ਨਾ, ਇੱਥੇ ਨਾ ਲਾਇਓ, ਕਿਉਂਕਿ ਇਹ ਸ਼ਹਿਰ ਆ, ਲਾਗੇ ਆਂਢੀ ਗੁਆਂਢੀ ਨੂੰ ਛੇਤੀ ਸੁਣ ਜਾਂਦਾ। ਪਿੰਡ 'ਚ ਨਾ ਵਿਹੜਾ ਖੁੱਲਾ ਹੁੰਦਾ, ਜਿੰਨਾ ਮਰਜ਼ੀ ਸੰਘਾ ਪਾੜੋ ਤਾਂ ਵੀ ਨੀ ਲਾਗੇ ਜਾ ਕੇ ਆਵਾਜ਼ ਆਉਂਦੀ। ਇੱਥੇ ਆਵਾਜ਼ ਜਿਹੜੀ ਨਾ ਆਪਣੀ ਘੱਟ ਕਰਕੇ ਬੋਲੋ। ਤੁਸੀਂ ਨਾ ਕਿ ਹੋਰ ਘਰੇ ਬੈਠੇ ਜੇ, ਆਪਣੇ ਘਰ ਨਹੀਂ ਬੈਠੇ।
ਉਹ ਦੀਦੀ, ਇੰਨੀ ਇੱਜ਼ਤ ਤੇਰੀ ਇੱਥੇ, ਇੰਨੀ ਇੱਜ਼ਤ ਤੇਰੀ ਪਿੰਡ ਸੀ ਤੇ ਇੰਨੀ ਇੱਥੇ ਆ। ਜਿੱਦਾਂ ਦੇ ਆ ਵਿਆਹ ਲਾਏ ਤੇ ਗਾਲੀ ਮਿਲਾ ਤਾਂ ਅੰਜੂ ਦਾ ਘਰ ਵਾਲਾ ਵੀ ਏਦਾਂ ਦਾ ਹੀ ਹੋਣਾ ਵਾ।
ਤੂੰ
ਜਿੱਦਾਂ ਦੀ ਅਕਲ ਮੱਤ ਇਹਨੂੰ ਓਦਾਂ ਦੀ ਉਹਨੂੰ ਹੋਣੀ ਆ।
ਅੱਛਾ, ਤੂੰ ਵੇਖਿਆ ਹੋਣਾ ਨਾ।
ਤੇ ਆਹ ਤੇ ਦਿਖਣ ਨਹੀਂ ਡਈ ਸਾਹਮਣੇ।
ਤੂੰ ਜ਼ਿਆਦਾ ਬਕ ਬਕ ਨਾ ਕਰ।
ਮੇਰੀ ਨਾ ਤੁਸੀਂ ਗੱਲ ਸੁਣੋ, ਅੱਜ ਜੋ ਤੁਸੀਂ ਦੱਸਣ ਜੇ ਨਾ ਸਾਨੂੰ ਅਕਲਾਂ, ਮੈਨੂੰ ਅਕਲ ਬਹੁਤ ਆ, ਪਰ ਜਿੱਦਾਂ ਤੁਸੀਂ ਬੋਲਦੇ ਨਾ ਉਹ ਤੋਂ ਤੁਹਾਡੇ ਨਾਲ ਵੱਧ ਅਕਲ ਆ। ਮੈਨੂੰ ਅਕਲਾਂ ਨਾ ਦੱਸਣਾ ਉਹ ਇੱਥੇ।
ਲੱਗਦੀ ਨਹੀਂ ਅਕਲ।
ਹੂੰ, ਜੀ ਨੂੰ ਜੀ ਆ।
ਜਿੰਨੂੰ ਇਹ ਨਹੀਂ ਪਤਾ ਵੀ ਵੱਡੇ ਛੋਟੇ ਨਾਲ ਬੋਲੀਦਾ ਕਿੱਦਾਂ, ਉਹਨੂੰ ਕਾਹਦੀ ਅਕਲ ਆ?
ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਨਾ, ਤੇ ਮੈਂ ਤੁਹਾਨੂੰ ਪਹਿਲਾਂ ਕਦੀ ਮਿਲੀ ਆ ਤੇ ਨਾ ਤੇ ਮੈਨੂੰ ਹੁਣ ਇੰਟਰੋਡਕਸ਼ਨ ਹੋਈ ਤੁਹਾਡੇ ਨਾਲ ਕਿ ਤੁਸੀਂ ਹੈ ਕੌਣ ਜੇ। ਇਸੇ ਕਰਕੇ ਨਾ ਜਿੰਨੀ ਤੁਹਾਡੀ ਆਵਾਜ਼ ਉੱਚੀ ਸੀ ਨਾ, ਮੇਰਾ ਤੇ ਮਨ ਕਰਦਾ ਤੁਹਾਨੂੰ ਹੁਣੇ ਇੱਕ ਹੱਥ ਫੜਾਂ, ਤੁਹਾਨੂੰ ਘਰੋਂ ਬਾਹਰ ਕੱਢਾਂ।
ਉਹ ਕਿਤੇ ਇਹ ਗਲਤੀ ਨਾ ਕਰਦੀ ਭੁਲੇਖੇ ਨਾਲ ਵੀ।
ਗਲਤੀ ਗਲਤੀਆਂ ਤਾਂ ਮੈਂ ਵੈਸੇ ਬੜੀਆਂ ਕਰਦੀ, ਐਸੀ ਗਲਤੀ ਕਰੂੰਗੀ ਕਿ ਦੂਜੀ ਵਾਰ ਨਾ ਤੁਹਾਡੇ ਸ਼ਹਿਰ ਨੂੰ ਕਦੇ ਗੇੜਾ ਨਹੀਂ ਵੱਜੂਗਾ।
ਵਾ ਭਾਜੀ ਮੰਨ ਗਏ, ਇੱਥੇ ਵੀ ਤੁਹਾਡੀ ਬਹੁਤ ਇੱਜ਼ਤ ਹੁੰਦੀ ਵੈਸੇ।
ਕਰ ਹਰਮਨ ਤੁਰਦੀ ਹੋ, ਜਿਹੜੀ ਪੰਜ ਲੱਖ ਦੀ ਗੱਲ ਪਿੰਡ ਆ ਕੇ ਗੱਲ ਉੱਠ ਕਰ ਉੱਧਰ ਜਾ ਤੂੰ।
ਆ ਭਾਜੀ ਇਹਨੂੰ ਤੇ ਚੁੱਪ ਕਰਾਇਆ ਨਹੀਂ ਗਿਆ, ਮੇਰੇ ਵੱਲ ਨੂੰ ਆ ਜਾਂਦੇ ਜੇ ਦੋਵੇਂ ਜਣੇ।
ਮੇਰੀ ਗੱਲ ਸੁਣ ਹਰਮਨ, ਜਿਹੜੀ ਤੂੰ ਗੱਲ ਕਰਦੀ ਨਾ ਪੰਜ ਲੱਖ ਦੀ, ਪੰਜ ਲੱਖ ਤੇ ਤੈਨੂੰ ਦੇ ਹੀ ਦਵਾਂਗੇ ਤੇ ਪਿੰਡ ਆ ਕੇ ਅਸੀਂ ਦੋਵੇਂ ਜੀ ਨਾ ਕਰ ਲਾਂਗੇ ਪੰਜ ਲੱਖ ਵੀ, ਤੇ ਨਾਲੇ ਜੋ ਲੈਣ ਦੇਣ ਬਣਦਾ ਨਾ ਅਸੀਂ ਆਪੇ ਆ ਕੇ ਪਿੰਡ ਤੇ ਨਿਬੇੜ ਲਾਂਗੇ। ਤੇ ਤੂੰ ਹੁਣ ਮੇਰੀ ਗੱਲ ਸੁਣ, ਤੂੰ ਨਾ ਇੱਥੋਂ ਤੁਰਦੀ ਬਣ।
ਉਹ ਮੈਂ ਤੇ ਤੋਰੀ ਪੈਣਾ ਵਾ, ਉਹ ਮੈਨੂੰ ਪਤਾ ਲੱਗ ਗਿਆ ਨਾ ਇਹ ਹੈਗਾ ਨੂੰਹ ਪੁੱਤ ਦਾ ਘਰ, ਇੱਥੇ ਬੋਲਣ ਲੱਗਿਆ ਵੇਖਣਾ ਪੈਂਦਾ, ਜੇ ਹੁੰਦਾ ਤੇਰਾ ਆਪਣਾ ਫਿਰ ਵੀ ਗੱਲ ਹੋਰ ਹੋਣੀ ਸੀ।
ਹਾਂ। ਅੱਛਾ। ਹਾਂ। ਹਾਂ ਅੱਛਾ, ਤੇ ਜਿਹੜਾ ਮਾਂ ਪਿਓ ਦੀ ਜਾਇਦਾਦ ਹੁੰਦੀ ਹੈ, ਜੇ ਉਹ ਬੱਚਿਆਂ ਦੀ ਹੁੰਦੀ ਹੈ ਤੇ ਬੱਚਿਆਂ ਦੀ ਵੀ ਜਾਇਦਾਦ ਮਾਂ ਪਿਓ ਦੀ ਵੀ ਹੁੰਦੀ ਹੈ।
ਜੇ ਉਹ ਕਰਦੀ ਹੋਈ ਤਾਂ ਤੂੰ ਤਾਂ ਕਰੀ ਜਾ ਕਰੀ ਜਾਵੇ।
ਸਾਨੂੰ ਨੀ ਕੋਈ ਫਰਕ ਪੈਂਦਾ ਕੋਈ ਤਾਂ ਇਤਾਂ ਦਾ।
ਓਹੋ ਉਹ ਤੇ ਗੱਲ ਵਧੀਆ ਪਤਾ ਲੱਗਣ ਹੀ ਡਿਆ ਵਾ, ਕਿਉਂਕਿ ਹੁਣ ਨੌ ਨੇ ਆਣ ਕੇ ਚਾਰ ਗੱਲਾਂ ਵੀ ਕਰਤੀਆਂ, ਮੈਨੂੰ ਲੱਗਦਾ ਨੌ ਦਾ ਵਾਹਵਾ ਹੀ ਡਰ ਲੱਗਦਾ ਵਾ।
ਹੂੰ। ਅੱਛਾ, ਤੂੰ ਨਾ ਇੱਥੋਂ ਤੁਰਦੀ ਬਣ, ਇਹਦੇ ਚ ਹੀ ਭਲਾ ਹੀ ਤੇਰਾ।
ਉਹ ਮੈਂ ਤੇ ਚੱਲੀ ਆ, ਪਰ ਇਹ ਵਾ ਕਿ ਵਧੀਆ ਹੋਊਗਾ ਤੁਸੀਂ ਹਿਸਾਬ ਕਿਤਾਬ ਕਰ ਦੋਗੇ ਤੇ।
ਹਾਂ। ਹਾਂ ਕਰ ਲਾਂਗੇ, ਤੂੰ ਤੁਰਦੀ ਬਣ, ਨਿਕਲ। ਵੇਖਿਆ ਜੇ ਕਿੱਡੀ ਜ਼ਬਾਨ ਇਹਦੀ।
ਮੇਰੀ ਗੱਲ ਸੁਣ ਲਓ ਤੁਸੀਂ, ਆ ਜਿਹੜਾ ਪੰਜ ਪੰਜ ਲੱਖ ਰੁਪਏ ਇੱਥੇ ਦੱਸ ਕੇ ਗਈ ਨਾ, ਇਹ ਮੁੰਡੇ ਨੇ ਕੋਈ ਆ ਕੇ ਗੱਲ ਨਹੀਂ ਕਰਨੀ ਉਹਦੇ ਸਾਹਮਣੇ ਤੇ ਨਾ ਉਹਨੇ ਤੁਹਾਡੇ ਕੋਈ ਪੈਸੇ ਦੇਣੇ ਜੇ।
ਹਾਂ।
ਜੇ ਬਹੁਤਾ ਹੀ ਤੁਹਾਨੂੰ ਆਉਂਦਾ ਨਾ, ਮੇਰੇ ਵੱਲੋਂ ਪਿੰਡ ਵਗ ਜਾਓ, ਆਪੇ ਜਾ ਕੇ ਹਿਸਾਬ ਕਿਤਾਬ ਉੱਥੇ ਪੱਕੇ ਕਰ ਲਿਓ ਉਹਨਾਂ ਨਾਲ।